ਜੀ ਭਾਈ, ਆਪਣਾ ਕੀ ਨਾਂ ਹੈ ਔਰ ਕਿਸ ਪਿੰਡ ਦੇ ਵਿੱਚ ਆਪਾਂ ਖੜੇ ਹਾਂ ਔਰ ਤੁਸੀਂ ਇਹ ਦੋ ਬੰਦੇ ਫੜੇ ਆ?
ਹਾਂਜੀ, ਹਾਂਜੀ।
ਇਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਭਲਿਆਲੇ ਤੋਂ ਆ ਅਸੀਂ। ਤੇ ਇਹ ਜਿਹੜੇ ਦੋ ਬੰਦੇ ਫੜੇ ਆ ਭਾਜੀ, ਇਹ ਬੰਦੇ ਕਾਫੀ ਦਿਨਾਂ ਤੋਂ ਅਸੀਂ ਇਹਨਾਂ ਨੂੰ ਟਰੈਕ ਕਰਦੇ ਪਏ ਸੀ। ਇਹ ਬੰਦੇ ਤੋਤਿਆਂ ਨੂੰ ਫੜ ਕੇ, ਜਾਲ ਲਗਾ ਕੇ ਤੇ ਮਾਰ ਕੇ ਖਾਂਦੇ ਆ। ਕਾਫੀ ਗਿਣਤੀ ਦੇ ਵਿੱਚ, ਕੁਆਂਟਿਟੀ 'ਚ 40-50 ਤੋਤੇ ਰੋਜ਼ ਫੜਦੇ ਆ। ਅਸੀਂ ਨਾ 2-3 ਸਾਲ ਤੋਂ ਇਹਨਾਂ ਨੂੰ ਟਰੈਕ ਕਰਦੇ ਆ। ਅਸੀਂ ਮੂੰਗਫਲੀ ਦੀ ਖੇਤੀ ਕਰਦੇ ਆ, ਉਹਦੇ ਵਿੱਚ ਸਵੇਰੇ ਤੋਤੇ ਆਉਂਦੇ, ਸਵੇਰੇ ਸ਼ਾਮ। ਇਹ ਬੰਦੇ ਸਵੇਰੇ ਸ਼ਾਮ ਆ ਕੇ ਤੇ ਉਹਨਾਂ ਨੂੰ ਤੋਤਿਆਂ ਨੂੰ ਫੜ ਕੇ ਤੇ ਮਾਰ ਕੇ ਖਾਂਦੇ ਆ। ਇਹਨਾਂ ਦੇ ਮੌਕੇ ਦੇ ਉੱਤੇ ਇਹਨਾਂ ਕੋਲ ਤੋਤੇ ਵੀ ਫੜੇ ਗਏ ਆ, ਜਾਲ ਫੜਿਆ ਇਹਨਾਂ ਦਾ ਲੱਗਾ ਜੀ, ਇਹਨਾਂ ਕੋਲ ਹੋਰ ਵੀ ਛੋਟੇ-ਮੋਟੇ ਹਥਿਆਰ ਵੀ ਨੇ। ਤੇ ਇਹਨਾਂ ਕੋਲ ਐਡਰੈਸ ਇਹਨਾਂ ਦਾ ਕੋਈ ਨਹੀਂ, ਨਾ ਇਹਨਾਂ ਕੋਲ ਆਧਾਰ ਕਾਰਡ ਨੇ ਕਿੱਥੇ ਦਾ, ਕਦੀ ਇਹ ਜਲੰਧਰ ਦੱਸਦੇ, ਕਦੀ ਯੂਪੀ, ਤੇ ਕਦੀ ਇਹ ਦੱਸਦੇ ਅਸੀਂ ਭਿੱਖੋਵਾਲ ਰਹਿੰਦੇ ਆ ਕਿਸੇ ਕੋਲ। ਤੇ ਇਹ ਸਵੇਰੇ ਦੌੜ ਗਏ ਪਹਿਲਾਂ ਤਾਂ ਸਾਨੂੰ ਦੇਖ ਕੇ, ਮੁੜ ਕੇ ਅਸੀਂ ਬੰਦੇ ਮਗਰ ਲਾ ਕੇ ਆ ਭਾਈ ਸਾਹਿਬ ਉਹਨਾਂ ਨੇ ਤੇ ਇਹਨਾਂ ਨੂੰ ਫੜਿਆ। ਉਹਦੇ ਵਾਸਤੇ ਅਸੀਂ ਚਾਹੁੰਦੇ ਵੀ ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹਨਾਂ ਤੇ ਕੀਤੀ ਜਾਵੇ। ਤੇ ਇਹ ਨਹੀਂ ਤੇ ਇਹ ਬੰਦੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਤੇ ਕੋਈ ਹੋਰ ਨੁਕਸਾਨ ਕਰਨਗੇ ਕਿਸੇ ਦਾ।
ਆਧਾਰ ਕਾਰਡ ਕੋਈ ਨਹੀਂ ਇਹਨਾਂ ਕੋਲ, ਆਧਾਰ ਕਾਰਡ ਕੋਈ ਨਹੀਂ ਇਹਨਾਂ ਕੋਲ ਜਨਾਬ।
ਜੀ ਸਰਪੰਚ ਸਾਹਿਬ।
ਹਾਂਜੀ, ਮੈਂ ਸਰਪੰਚ ਸਾਹਿਬ ਭਲਿਆਲੇ ਤੋਂ।
ਅੱਛਾ ਜੀ।
ਮੇਰਾ ਨਾਮ ਰਾਜਕੁਮਾਰੀ ਹੈ। ਮੌਕੇ ਤੇ ਮੈਨੂੰ ਇਹਨਾਂ ਨੇ ਬੁਲਾਇਆ ਹੈ ਗੁਰਦੇਵ ਸਿੰਘ ਨੇ। ਮੈਂ ਫਿਰ ਆ ਕੇ ਦੇਖਿਆ ਮੌਕੇ ਤੇ, ਇਹਨਾਂ ਨੇ ਫੜ ਲਏ ਹੋਏ ਸੀਗੇ। ਤਾਂ ਇਹ ਸਾਨੂੰ ਨਹੀਂ ਵਧੀਆ ਕੰਮ ਲੱਗਦਾ ਹੈ। ਜਾਨਵਰਾਂ ਨੂੰ ਅਸੀਂ ਜੇ ਪਾਲ ਨਹੀਂ ਸਕਦੇ ਤਾਂ ਸਾਡਾ ਹੱਕ ਵੀ ਨਹੀਂ ਸਾਡਾ ਮਾਰਨੇ ਦਾ ਇਹਨਾਂ ਨੂੰ। ਅਸੀਂ ਤਾਂ ਵੱਧ ਤੋਂ ਵੱਧ ਕਹਿੰਦੇ ਆ, ਚਲੋ ਜਿੰਨੀ ਆਜ਼ਾਦੀ ਹੈ, ਜਿੱਦਾਂ ਅਸੀਂ ਆਜ਼ਾਦੀ ਚਾਹੁੰਦੇ ਆ, ਇੱਦਾਂ ਜਾਨਵਰਾਂ ਨੂੰ ਵੀ ਮਿਲਣੀ ਚਾਹੀਦੀ ਹੈ ਆਜ਼ਾਦੀ।
ਪਿੰਡ 'ਚ ਅਣਜਾਣ ਬੰਦੇ ਘੁੰਮਦੇ ਆ ਔਰ ਕਿਸੇ ਨੂੰ ਪਤਾ ਨਹੀਂ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਹਨਾਂ ਤੇ ਖਤਰਾ ਆ, ਅਸੀਂ ਇਹਨਾਂ ਨੂੰ ਜਾਣਦੇ ਨਹੀਂ, ਇਹਨਾਂ ਕੋਲ ਕੋਈ ਆਧਾਰ ਕਾਰਡ ਨਹੀਂ। ਕੱਲ੍ਹ ਨੂੰ ਉਨੀ ਨਿੱਕੀ ਗੱਲ ਹੋ ਜਾਵੇ, ਅਸੀਂ ਇਹਨਾਂ ਨੂੰ ਕਿੱਥੋਂ ਫੜਾਂਗੇ? ਇਹਨਾਂ ਦਾ ਸਾਨੂੰ ਕੀ ਪ੍ਰੂਫ ਹੈ? ਪਿੰਡ ਦਾ ਕੋਈ ਹੋਊਗਾ, ਅਸੀਂ ਦਿਨ ਰਾਤ ਫੜ ਸਕਦੇ ਹਾਂ, ਅਸੀਂ ਜਾ ਕੇ ਰਾਤ ਨੂੰ ਵੀ ਜਾਵਾਂਗੇ, ਇਹਨਾਂ ਕੋਲ ਕੋਈ ਪ੍ਰੂਫ ਹੈ ਨਹੀਂ ਉਹ।
ਹੁਣ ਇਹ ਤੁਹਾਨੂੰ ਆਪਣੇ ਬਾਰੇ ਕੀ ਦੱਸ ਰਹੇ ਨੇ?
ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ, ਸਾਨੂੰ ਯੂਪੀ ਦੇ ਦੱਸ ਰਹੇ ਆ, ਅਸੀਂ ਯੂਪੀ ਤੋਂ ਆ, ਅਸੀਂ ਕਾਫੀ ਚਿਰਾਂ ਤੋਂ ਕਹਿੰਦੇ ਇੱਥੇ 15 ਸਾਲ ਤੋਂ ਰਹਿ ਰਹੇ ਆ।
ਕੋਈ ਆਪਣਾ ਐਡਰੈਸ ਦੱਸਿਆ ਹੋਊਗਾ ਕਿੱਥੇ ਰਹਿ ਰਹੇ ਇਹ?
ਯੂਪੀ ਦਾ ਦੱਸਿਆ ਇਹਨਾਂ ਨੇ, ਦੱਸਿਆ ਬਾਗਪੁਰ ਅਸੀਂ ਰਹਿੰਦੇ ਆ।
ਇਹ ਦੇਖੋ ਕੋਈ ਸੱਚ ਨਹੀਂ ਦੱਸਦੇ।
ਸੱਚ ਦੱਸਦੇ ਹੀ ਨਹੀਂ ਸਾਨੂੰ ਇਹ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਹਾਂਜੀ, ਕੀਤੀ ਹੈ।
ਤਾਂ ਕੋਈ ਮੁਲਾਜ਼ਮ ਆਇਆ?
ਨਹੀਂ, ਆ ਰਹੇ ਆ ਮੁਲਾਜ਼ਮ, ਕਹਿੰਦੇ ਆ ਕੋਈ ਵੀ ਗੱਲ ਹੋਈ ਸਾਨੂੰ ਦੱਸ ਦਿਓ, ਅਸੀਂ ਪਹੁੰਚ ਜਾਵਾਂਗੇ।
ਹਾਂਜੀ ਭਾਜੀ, ਹੁਣ ਇਹ ਤੁਸੀਂ ਜਿਹੜੇ ਦੋ ਮੁਲਜ਼ਮ ਨੇ, ਇਹਨਾਂ ਨੂੰ ਕਿੱਥੇ ਦੇ ਰਹੇ ਇਹਨਾਂ ਨੂੰ, ਕਿਹਨਾਂ ਕੋਲ?
ਅਸੀਂ ਇਹਨਾਂ ਨੂੰ ਹੁਣ ਇੱਕ ਇਹਨਾਂ ਦੀ ਕੰਪਲੇਂਟ ਥਾਣੇ ਵੀ ਕੀਤੀ ਹੈ ਜੀ, ਤੇ ਇੱਕ ਜੰਗਲੀ ਜੀਵ ਜਿਹੜੇ ਹੈਗੇ ਆ ਸੈਂਚੁਰੀ ਉੱਥੇ ਦੇ ਰਹੇ, ਹੁਸ਼ਿਆਰਪੁਰ ਇਹ ਲੈ ਕੇ ਜਾ ਰਹੇ ਜੀ ਇਹਨਾਂ ਨੂੰ। ਉਹ ਭਾਈ ਸਾਹਿਬ ਹੁਣੀ ਆਏ ਨੇ ਤੇ ਉਹਨਾਂ ਨੂੰ ਇਹ ਅਰੈਸਟ ਕਰਕੇ ਤੇ ਲੈ ਕੇ ਜਾ ਰਹੇ ਨੇ। ਹਾਂਜੀ, ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਹੈ ਚੰਗੀ ਤਰ੍ਹਾਂ ਠੋਕ ਕੇ ਕੀਤੀ ਜਾਵੇ। ਅਸੀਂ ਤਾਂ ਇਹਨਾਂ ਜਾਨਵਰਾਂ ਦੀ ਰਾਖੀ ਵਾਸਤੇ, ਇਹ ਤੇ ਆ ਕੇ ਮਾਰ ਕੇ ਖਾ ਰਹੇ ਜੀ ਇਹਨਾਂ ਨੂੰ।
ਹਾਂਜੀ, ਤੇ ਇਹ
ਸਰ, ਕੋਈ ਬਰਾਮਦ ਹੋਇਆ ਜਾਨਵਰ ਜਾਂ ਨਹੀਂ?
ਜਾਂ ਇਹਨਾਂ ਕੋਲ ਤੋਤੇ ਇਹਨਾਂ ਦੇ, ਉਹ ਦੇਖੋ ਜੀ, ਤੋਤੇ ਇਹਨਾਂ ਕੋਲ ਬਰਾਮਦ ਹੋਏ ਮੌਕੇ ਤੇ। ਸਵੇਰ ਦੇ ਅਰਲੀ ਮਾਰਨਿੰਗ ਟਾਈਮ ਇਹ ਫੜੇ ਗਏ ਜੀ। ਇਹਨਾਂ ਨੇ ਅਜੇ ਜਾਲ ਲਾ ਕੇ ਆਪਣਾ ਸਾਰੀ ਤਿਆਰੀ ਕੀਤੀ ਸੀ ਤੇ ਇਹਨਾਂ ਨੂੰ ਫੜ ਲਿਆ ਸੀ ਜਾ ਕੇ। ਅਸੀਂ ਰੋਜ਼ ਇਹਨਾਂ ਤੋਂ ਟਰੈਕ ਕਰਦੇ ਪਏ, ਸਾਨੂੰ ਪਤਾ ਲੱਗਦਾ ਸੀ ਕਿ ਤੋਤੇ ਕੋਈ ਫੜ ਕੇ ਲੈ ਕੇ ਜਾ ਰਿਹਾ ਇੱਥੋਂ।
ਠੀਕ ਹੈ, ਤੁਸੀਂ ਕਾਫੀ ਸਮੇਂ ਤੋਂ
ਕਾਫੀ ਸਮੇਂ ਤੋਂ ਇਹਨਾਂ ਦੇ ਮਗਰ ਲੱਗੇ ਆ ਜੀ। ਅੱਜ ਅਸੀਂ ਸਵੇਰੇ ਸਵੇਰੇ ਮਾਰਨਿੰਗ ਹੀ ਫੜ ਲਏ, ਅਰਲੀ ਮਾਰਨਿੰਗ ਫੜੇ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਫੜ ਲਏ ਅਸੀਂ ਇਹ।
ਠੀਕ ਹੈ, ਠੀਕ।
ਹਾਂਜੀ।
ਪਹਿਲਾਂ ਕੰਡੀਆਂ ਤੋਂ ਫੜ ਕੇ ਲਿਆਂਦੇ।
ਤੇ ਇਹ ਸਾਰੇ ਪਏ ਇਦਾਂ ਹੁਸ਼ਿਆਰਪੁਰ ਦੇ ਵਿੱਚ, ਇਸ ਕੰਢੀ ਇਲਾਕੇ ਦੇ ਵਿੱਚੋਂ ਇਹ ਸਾਰੇ ਜੋ ਵੀ ਜੰਗਲੀ ਜਾਨਵਰ ਹੈਗਾ, ਸਾਰਿਆਂ ਨੂੰ ਫੜ ਰਹੇ, ਮੋਰ, ਤੋਤਾ, ਤਿੱਤਰ, ਜੋ ਵੀ ਕਬੂਤਰ ਹੈਗਾ, ਇਹ ਸਾਰਿਆਂ ਨੂੰ ਇਹ ਫੜ ਕੇ ਤੇ ਲੈ ਕੇ ਜਾ ਕੇ ਮਾਰ ਕੇ ਖਾਂਦੇ ਆ।
ਪੱਖੀ ਫੜਨ ਵਾਲਾ ਇੰਸਟਰੂਮੈਂਟ ਵੀ ਪ੍ਰਾਪਤ ਹੋਇਆ ਨਾ ਕੋਈ?
ਹਾਂਜੀ, ਹਾਂਜੀ, ਉਹ ਇਹਨਾਂ ਕੋਲ ਇੰਸਟਰੂਮੈਂਟ ਪ੍ਰਾਪਤ ਹੋਏ ਜੀ। ਉਹ ਦੇਖੋ ਜਾਲ ਇਹਨਾਂ ਦੇ ਕੋਲ ਪਿਆ, ਉਹ ਹਥਿਆਰ ਵੀ ਨੇ ਇਹਨਾਂ ਕੋਲ ਮਾਰਨ ਵਾਸਤੇ, ਜੋ ਵੀ ਇਹਨਾਂ ਕੋਲ ਜੋ ਸਮਾਨ ਚਾਹੀਦਾ ਸਾਰਾ ਕੁਝ ਬਰਾਮਦ ਕੀਤਾ ਗਿਆ ਜੀ ਇਹਨਾਂ ਕੋਲੋਂ।